ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਕਮੈਂਟ ਵੀ ਕਰੋ। ਤੇ ਬਾਕੀ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਆਪਾਂ ਬਾਂਹ ਹੁੰਦੀ ਹੈ ਨਾ, ਬਾਂਹ ਦੀ ਆਪਾਂ ਕਿੰਨੇ ਇੰਚ ਤੇ ਕਾਟ ਪਾ ਸਕਦੇ ਹਾਂ। ਚਾਹੇ ਬਾਂਹ ਜਿੱਦਾਂ ਜ਼ਿਆਦਾ ਭਾਰੀ ਹੈ ਤਾਂ ਫਿਰ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਕਰਨੀ, ਜੇ ਹਲਕੀ ਹੈ ਤਾਂ ਥੋੜ੍ਹੀ ਨਹੀਂ। ਆਮ ਜਿਹੜੀ ਆਪਾਂ ਨੋਰਮਲ ਪਾਈ ਦੀ ਆ, ਉਹ ਕਾਟ ਆਪਾਂ ਕਿੰਨੇ 'ਤੇ ਪਾਈ ਦੀ ਆ। ਆਹ ਆਪਾਂ ਬਾਂਹ ਲੈ ਲਈ ਆ ਤੇ ਇਹ ਬਾਂਹ ਆਪਣੀ ਲੰਬਾਈ 'ਚ 12 ਕੁ ਇੰਚ ਆ, ਪੂਰੇ 12। ਤੇ ਆਪਾਂ ਇਹਨੂੰ ਇੱਦਾਂ ਕਰਨੀ ਆ, ਇਹਦੀ ਬਾਂਹ ਦੀ ਕਾਟ ਆਪਾਂ ਇੱਦਾਂ ਪਾਈ ਦੀ ਆ। ਬਾਂਹ ਥੱਲਿਓਂ ਤੁਹਾਡੀ ਜਿੰਨੀ ਮਰਜ਼ੀ ਹੋਵੇ, ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ, ਤੁਸੀਂ ਕਾਟ ਤਾਂ ਕਿਉਂ ਮੋਢੇ ਦੀ ਕਾਟ ਤਾਂ ਇੱਕੋ ਵਾਰੀ ਉਹੀ ਪੈਣੀ ਆ, ਸਹੀ ਪੈਣੀ ਆ। ਜੇ ਛੋਟੀ ਆ ਤਾਂ ਤੁਸੀਂ ਛੋਟੀ ਰੱਖ ਸਕਦੇ ਆ, ਵੱਡੀ ਆ ਤਾਂ ਤੁਸੀਂ ਵੱਡੀ ਰੱਖ ਸਕਦੇ, ਉਹ ਤੁਹਾਡੀ ਖੁਸ਼ੀ ਆ। ਤੇ ਆਹ ਆਪਾਂ ਬਾਂਹ ਲੈ ਲਈ ਆ। ਬਾਂਹ ਲੈ ਕੇ ਆਪਾਂ ਇਹਨੂੰ 6 ਇੰਚ ਇੱਧਰੋਂ ਰੱਖਣਾ ਉੱਪਰਲੇ ਪਾਸਿਓਂ। ਪਹਿਲਾਂ ਇੱਕੋ ਜਿਹੀ ਕਰ ਲੈਣੀ ਆਪਾਂ ਸਾਰੀ। 6 ਇੰਚ ਆਪਾਂ ਉੱਪਰਲੇ ਪਾਸਿਓਂ ਰੱਖ ਲਈ ਆ ਤੇ ਬਾਕੀ ਬਾਂਹ ਜਿਹੜੀ ਮੋਹਰਲੇ ਪਾਸੇ ਨੂੰ ਆਪਾਂ ਛੱਡ ਦਿੱਤੀ ਜਿੰਨੀ ਵੀ ਛੱਡਣੀ ਆ। ਤਾਂ 6 ਹੀ ਆਪਾਂ ਇੱਧਰੋਂ ਥੱਲਿਓਂ ਰੱਖ ਲੈਣੀ ਆ, ਰੱਖਣੀ ਇਹ ਇੱਕੋ ਜਿਹੀ ਰੱਖਣੀ ਆ। 6 ਹੀ ਆਪਾਂ ਇੱਧਰੋਂ ਰੱਖ ਲਈ ਆ ਤੇ ਇਹਨੂੰ ਹੁਣ ਆਪਾਂ ਇੱਕ ਸਿੱਧੀ ਲਾਈਨ ਖਿੱਚ ਦੇਣੀ ਇੱਦਾਂ। ਇਹ ਬਾਂਹ ਦੀ ਜਿਹੜੀ ਕਾਟ ਆ, ਜਿਹੜੀ ਆਪਾਂ ਸੀਣ ਲਾਉਣੀ ਆ ਨਾ, ਉਹ ਕਾਟ ਆ ਇਹ। ਤੇ ਇੱਥੋਂ ਆਪਾਂ ਆਹ ਬਾਂਹ ਆਪਾਂ ਇੱਦਾਂ ਰਹਿਣ ਦੇਣੀ 6 ਇੰਚ ਉੱਤੋਂ, ਤੇ ਆਹ ਜਿਹੜੀ ਆਪਾਂ ਥੱਲਿਓਂ ਕੱਛ ਕੋਲੋਂ 6 ਰੱਖੀ ਆ, ਇੱਥੋਂ ਆਪਾਂ 3 ਇੰਚ ਦੀ ਕਾਟ ਪਾਉਣੀ ਆ। ਜੇ ਤੁਹਾਡੇ ਜ਼ਿਆਦਾ ਹੀ ਸਰੀਰ ਭਾਰਾ ਆ ਤਾਂ ਤੁਸੀਂ 3.5 ਦੀ, 3.25 ਦੀ ਕਰ ਸਕਦੇ, ਅੱਵਲ ਤਾਂ 3 ਦੀ ਕਾਟ ਪਾਈ ਦੀ ਆ। ਜ਼ਿਆਦਾ ਹੀ ਸਰੀਰ ਭਾਰਾ 3 ਦੀ, ਜੇ ਜ਼ਿਆਦਾ ਪਤਲਾ ਤਾਂ ਫਿਰ ਤੁਸੀਂ 2.5 ਦੀ ਵੀ ਪਾ ਸਕਦੇ ਆ। ਇੱਥੋਂ ਆਪਾਂ ਲੈ ਕੇ ਇੱਦਾਂ ਫੇਰ ਆ 3 ਤੇ ਆਪਾਂ ਲਾ ਲਈ ਨਿਸ਼ਾਨੀ, 3 ਤੇ ਲਾ ਕੇ ਇੱਥੇ ਆਪਾਂ ਫੇਰ ਸਿੱਧੀ ਇੱਦਾਂ ਲਾਈਨ ਖਿੱਚ ਲੈਣੀ ਆ। ਇਹਦਾ ਹੁਣ ਆਪਾਂ ਫੇਰ ਅੱਧ ਕਰ ਦੇਣਾ। ਇੱਥੇ ਆ ਗਿਆ, ਇਹ ਆ ਗਈ ਆ 4.75 ਤੇ ਆ ਗਈ ਆ। ਤੇ ਹੁਣ ਇੱਧਰੋਂ ਆਪਾਂ ਸੀਣ ਦਾ ਛੱਡ ਦੇਣਾ 1 ਇੰਚ। ਸੀਣ ਦਾ ਛੱਡ ਕੇ ਇਹ ਆਪਾਂ ਕਾਟ ਇੱਦਾਂ ਪਾਉਣੀ ਕਿ ਇੱਥੋਂ ਆਹ ਜਿਹੜੀ 6 ਆ, ਇਹ ਨਹੀਂ ਆਪਾਂ ਛੇੜਨੀ ਹੈਗੀ, ਤੇ ਜਿਹੜੀ ਥੱਲੇ ਕੱਛ ਵੱਲ ਦੇ ਪਾਸੇ ਉਹ ਆਪਾਂ 3 ਇੰਚ ਤੋਂ ਪਾਉਣੀ ਆ। 3 ਇੰਚ ਤੋਂ ਇੱਦਾਂ ਪਾ ਕੇ ਪਹਿਲਾਂ ਆਪਾਂ ਆਹ ਸਿੱਧੀ ਪਾ ਦੇਣੀ ਇੱਦਾਂ, ਹਨਾ।
ਤੇ ਇੱਥੋਂ ਆਪਾਂ ਜੇ ਜ਼ਿਆਦਾ ਤੁਹਾਡਾ ਭਾਰਾ ਸਰੀਰ ਹੈ ਤਾਂ ਤੁਸੀਂ 1 ਇੰਚ ਰੱਖਣੀ, ਕਿਉਂ ਉੱਪਰੋਂ ਜਿਹੜਾ ਮੋਢਾ ਹੁੰਦਾ ਉਹ ਇੰਚ ਕੁ ਰੱਖੀਦਾ ਸਿੱਧਾ, ਤੇ ਜੇ ਹਲਕਾ ਹੈ ਤਾਂ ਫੇਰ 0.75 ਇੰਚ ਰੱਖੀਦਾ। ਹੁਣ ਮੈਂ ਇੰਚ ਕੁ ਰੱਖ ਲਿਆ। ਤਾਂ ਜਿਹੜੀ ਆਪਾਂ ਆਹ ਕਾਟ ਆ, ਹੁਣ ਆਪਾਂ ਇਹ ਪਾ ਦੇਣੀ ਆ ਮੋਹਰਲੇ ਪੱਲਿਆਂ ਦੀ। ਇਹ ਆਦੇ ਅੱਧ ਤੱਕ ਨਿਸ਼ਾਨ ਲਾਇਆ, ਅੱਧ ਤੱਕ ਕਾਟ ਪਾਉਣੀ ਆ, ਅੱਧੇ ਇੰਚ ਦੀ। ਇਹ ਪਾਤੀ ਆਪਾਂ। ਜਿਹੜੀ ਹੁਣ ਆਪਾਂ ਹਨਾ ਸੀਣ ਲਾਉਣੀ ਆ, ਜਿਹੜੀ ਆਹ ਆਪਾਂ ਸੀਣ ਲਾਉਣੀ ਆ ਨਾ, ਇਹ ਆਪਾਂ ਸੀਣ ਇੱਦਾਂ ਲਾਉਣੀ ਆ, ਜਿੱਥੇ ਆਪਾਂ 6 ਇੰਚ ਦੇ ਨਿਸ਼ਾਨ ਲਾਇਆ, 3 ਇੰਚ ਆਪਣੀ ਬਚਦੀ ਆ ਉੱਥੋਂ। ਜੇ ਤਾਂ ਤੁਹਾਡੀ ਬਾਂਹ ਭਾਰੀ ਆ, ਜ਼ਿਆਦਾ ਭਾਰੀ ਆ, ਫਿਰ ਤਾਂ ਤੁਸੀਂ ਇੱਦਾਂ ਬਾਹਰ ਨੂੰ ਖਿੱਚ ਲਓ ਮਾੜੀ ਜਿਹੀ, ਜਿੰਨਾ ਤੁਹਾਡਾ ਮੋਢਾ ਮਾੜੀ ਜਿਹੀ ਸੂਤ ਦੀ ਸੂਤ। ਜੇ ਤੁਹਾਡੀ ਸੀਣ ਨਹੀਂ, ਬਾਂਹ ਭਾਰੀ ਜ਼ਿਆਦਾ ਹੈਗਾ, ਤਾਂ ਫਿਰ ਤੁਸੀਂ ਇੱਥੋਂ ਸਿੱਧੀ ਇੱਦਾਂ ਰੱਖੋ, ਮਾੜੀ ਜਿਹੀ ਤਿਰਛੀ ਕਰੋ। ਇਸ ਤੋਂ ਬਾਅਦ ਤੁਸੀਂ ਆਹ ਗਲਾਈ ਪਾਵੋ। ਜੇ ਤੁਸੀਂ ਇੱਥੋਂ ਹੀ ਗਲਾਈ ਪਾਉਣ ਲੱਗ ਪੈਣਾ ਹੈ ਨਾ, ਉੱਤੋਂ ਹੀ ਗਲਾਈ ਪਾਉਣ ਲੱਗ ਪੈਣੇ, ਫਿਰ ਤੁਹਾਡੀ ਬਾਂਹ ਨੂੰ ਖਿੱਚ ਪੈਣ ਲੱਗ ਪੈਂਦੀ ਆ। ਤੇ ਇਸ ਕਰਕੇ ਬਾਂਹ ਦੀ ਤੁਸੀਂ ਜਿਹੜੇ 3 ਇੰਚ ਆਪਾਂ 6 ਇੰਚ ਰੱਖਿਆ ਸੀ, 6 ਹੀ ਇੱਧਰ, 6 ਹੀ ਇੱਧਰ, ਇੱਧਰ ਹੁਣ ਆਪਾਂ 3 ਦੀ ਕਾਟ ਪਾਤੀ, 3 ਰਹਿ ਗਿਆ। 3 ਦੇ ਤੱਕ ਆਪਾਂ 3 ਤੱਕ ਰੱਖਣਾ, ਉਹ ਐਨ ਸਿੱਧੀ ਰੱਖਣੀ ਆ। ਜੇ ਤੁਹਾਡੀ ਮਤਲਬ ਥੋੜ੍ਹਾ ਭਾਰਾ ਸਰੀਰ ਹੈ ਜਾਂ ਹਲਕਾ ਹੈ, ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਲੈਣਾ। ਜੇ ਆਪਾਂ ਇੱਥੋਂ ਹੀ ਇੱਦਾਂ ਹੈ ਨਾ, ਇੱਦਾਂ ਸਿੱਧੀ ਸਿਲਾਈ ਪਾਉਣ ਲੱਗ ਪਏ, ਤਾਂ ਫੇਰ ਆਪਣੀ ਬਾਂਹ ਦੀ ਖਿੱਚ ਪੈਣ ਲੱਗ ਪੈਂਦੀ ਹੁੰਦੀ ਹੈ। ਤੁਸੀਂ ਇੱਥੋਂ ਆਪਣੇ ਹਿਸਾਬ ਨਾਲ ਤਕਰੀਬਨ ਸਿੱਧੀ ਰੱਖੋ, ਤਰਛਾਈ ਨਾ ਕਰੋ, ਇੱਦਾਂ ਸਿੱਧੀ ਇੱਦਾਂ ਰੱਖ ਕੇ 2-3 ਇੰਚ ਫੇਰ ਤੁਸੀਂ ਇੱਦਾਂ ਕਾਟ ਦਾ ਤਿਰਛੀ ਲੈ ਕੇ ਜਾਓ। ਇੱਥੋਂ 1.5 ਇੰਚ ਤੋਂ ਬਾਅਦ ਫੇਰ ਤੁਸੀਂ ਮਾੜੀ ਮਾੜੀ ਇੱਦਾਂ ਤਿਰਛੀ ਕਰ ਦਿਓ। ਫੇਰ ਤੁਹਾਡੀ ਜਿੰਨੀ ਬਾਂਹ ਆ, ਫੇਰ ਉਨੀ ਬਾਂਹ ਤੁਹਾਡੀ ਮੂਹਰੇ ਫੇਰ ਕਿਉਂ ਸਹੀ ਆ ਜਾਣੀ, ਕਿਉਂ ਇੱਥੋਂ ਮੋਢੇ ਨੂੰ ਤੁਹਾਡੇ ਨੂੰ ਖਿੱਚ ਨਹੀਂ ਪੈਣੀ ਹੈਗੀ। ਜੇ ਤੁਸੀਂ ਇੱਥੋਂ ਪਾਉਣ ਲੱਗ ਪਏ, ਫੇਰ ਤੁਹਾਡੇ ਮੋਢੇ ਨੂੰ ਖਿੱਚ ਪੈਣੀ ਆ। ਤਾਂ ਆਹ ਆਪਾਂ ਮੂਹਰਲੇ ਬਾਂਹ ਦੀ ਕਾਟ ਪਾ ਦਈਏ ਤੇ ਉਹ ਪਿਛਲੇ ਪੱਲੇ ਆ, ਹੈ ਨਾ। ਤੇ ਆਹ ਆਪਾਂ ਇੱਥੋਂ ਵੀ 1 ਇੰਚ ਛੱਡਿਆ, ਕਿਉਂਕਿ ਜੇ ਆਪਾਂ ਇੱਥੋਂ ਹੀ ਇੱਦਾਂ ਸਿੱਧੀ ਕਾਟ ਪਾਉਣ ਲੱਗ ਪਏ ਨੇ, ਫਿਰ ਉਹ ਉੱਪਰ ਬਾਂਹ ਦੇ ਵਲ ਪੈਂਦੇ ਆ। ਇਹ ਖਿਆਲ ਰੱਖਿਓ, ਇਹ ਅੱਧਾ ਪੌਣਾ ਕੁ ਇੰਚ ਛੱਡਣਾ। ਜੇ ਜ਼ਿਆਦਾ ਹੀ ਭਾਰਾ ਹੈ ਤਾਂ 1 ਇੰਚ ਛੱਡਣਾ, ਨਹੀਂ ਅੱਧਾ ਪੌਣਾ ਕੁ ਇੰਚ ਜ਼ਰੂਰ ਛੱਡਣਾ। ਤੁਸੀਂ ਉੱਥੋਂ ਸਿੱਧੀ ਇੱਦਾਂ ਕਾਟ ਕਰਨੀ ਆ, ਫਿਰ ਉੱਥੋਂ ਵਲ ਨਹੀਂ ਤਾਂ ਤੁਹਾਡੇ ਪੈਣਾ ਹੈਗਾ, ਨਹੀਂ ਤੁਹਾਡੇ ਵਲ ਪੈਣਾ। ਤੇ ਫਿਰ ਜੇ ਸਿੱਧੀ ਤਿਰਛੀ ਵੀ ਕਰਨੀ ਹੈਗੀ, ਫੇਰ ਵੀ ਵਲ ਪੈਣਾ ਆ। ਤੇ ਇਸ ਕਰਕੇ ਤੁਸੀਂ ਇੱਥੋਂ ਆਪਣੀ ਬਾਂਹ ਦੀ ਕਾਟ ਸਹੀ ਰੱਖਿਓ, 3 ਇੰਚ ਤੇ ਪਾ ਕੇ ਤੁਸੀਂ ਜਿਹੜੀ 3 ਇੰਚ ਆ ਉਹਨੂੰ ਸਿੱਧੀ ਰੱਖੋ, ਜਾਂ ਜੇ ਜ਼ਿਆਦਾ ਹੀ ਭਾਰੀ ਬਾਂਹ ਹੈ ਤਾਂ ਉਹਨੂੰ ਬਾਹਰ ਨੂੰ ਮਾੜੀ ਮਾੜੀ ਲੂਜ਼ ਕਰੋ। ਫਿਰ ਤੁਸੀਂ ਉਸ ਤੋਂ ਬਾਅਦ ਬਾਂਹ ਦੀ ਆਪਣੀ ਕਾਟ ਪਾਉਣ ਦੀ ਜਾਓ ਧੁਰ ਤੱਕ, ਜਿੱਥੇ ਤੱਕ ਕਾਟ ਤੁਹਾਡੀ ਪੈਂਦੀ ਆ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਲਾਈਕ ਤੇ ਕਮੈਂਟ ਵੀ ਕਰਨਾ ਨਾ ਭੁੱਲਣਾ। ਬਾਕੀ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।